ਜੀਐਨਟੀ ਬੱਸ ਨੇ ਪਿੰਡ ਆਕਲੀਏ ਦੀ ਔਰਤ ਨੂੰ ਬੁਰੀ ਤਰ੍ਹਾਂ ਕੁਚਲਿਆ, ਔਰਤ ਦੀ ਹੋ ਗਈ ਮੌਕੇ ਤੇ ਮੌਤ। ਡਰਾਈਵਰ ਬੱਸ ਨੂੰ ਲੈ ਕੇ ਹੋਇਆ ਮੌਕੇ ਤੋਂ ਫਰਾਰ। ਪਿੰਡ ਦੇ ਲੋਕਾਂ ਦਾ ਕਹਿਣਾ ਕਿ ਡਰਾਈਵਰ ਨੇ ਆਪਣੀ ਬੱਸ ਦੇ ਅੱਗੇ ਜਾ ਕੇ ਆਪ ਹੀ ਭੰਨ ਲਏ ਨੇ ਸ਼ੀਸ਼ੇ। ਕੀ ਕਹਿਣਾ ਪਿੰਡ ਦੇ ਲੋਕਾਂ ਦਾ, ਆਓ ਆਪਾਂ ਉਹਨਾਂ ਦੀ ਸਾਰੀ ਜ਼ੁਬਾਨੀ ਸੁਣਦੇ ਹਾਂ।
ਉਹ ਲੇਡੀਜ਼ ਦੇ ਜੋ ਵਿੱਚ ਵਿੱਚ ਡਿੱਗ ਪਈ, ਅਸੀਂ ਪਹਿਲਾਂ ਚੱਕਣ ਲੱਗ ਗਏ ਉਹਨੂੰ, ਉਹ ਡੈੱਡ ਹੋ ਗਈ। ਸਾਨੂੰ ਪਤਾ ਲੱਗ ਗਿਆ ਸੀ ਕਿ ਬੱਸ ਫੜੀਏ, ਉਦੋਂ ਨੂੰ ਬੱਸ ਭਜਾ ਕੇ ਲੈ ਗਏ। ਬੱਸ ਉਦੋਂ ਪਤਾ ਹੀ ਨਹੀਂ ਲੱਗਿਆ ਵੀ ਬਾਅਦ ਬੱਸ ਕਿੱਧਰ ਗਈ, ਥਾਣੇ ਮੂਹਰੇ ਲਾ ਕੇ ਤੇ ਆਪ ਪਤਾ ਨਹੀਂ ਕਿੱਧਰ ਭੱਜ ਕੇ ਡਰਾਈਵਰ।
ਨਹੀਂ, ਗੋਨੇ ਨੇ ਥਾਣੇ ਮੂਹਰੇ ਲਾ ਗਏ। ਤੇ ਸ਼ੀਸ਼ੇ, ਜਿਹੜੇ ਸ਼ੀਸ਼ਿਆਂ ਦੀ ਗੱਲ ਤੁਸੀਂ ਭੰਨੇ,
ਹਾਂ, ਭੱਜ ਗਏ ਬੱਸ।
ਸ਼ੀਸ਼ੇ ਉਹਨਾਂ ਆਪ ਭੰਨੇ।
ਸ਼ੀਸ਼ਿਆਂ ਦੀ ਅਸੀਂ ਟੱਚ ਵੀ ਨਹੀਂ ਕੀਤਾ ਬੱਸ ਨੂੰ, ਉਹਦਾ ਆਪ ਭੰਨਦੇ ਬੱਸ ਤਾਂ ਜਦੋਂ ਸਾਨੂੰ ਟੱਕਰੀ ਨਹੀਂ, ਉਹ ਤਾਂ ਆਪ ਭੰਨੀ ਉਹਨਾਂ ਨੇ, ਖੁਦ
ਸ਼ੀਸ਼ੇ ਅੰਦਰੋਂ ਕਿਸੇ ਨੇ ਭੰਨਿਆ ਜੀ, ਅੰਦਰ ਸ਼ਰਾਰਤ ਕਰੀ ਆਪ ਉਹਨਾਂ ਨੇ ਖੁਦ ਕਰੀ ਆ।
ਜਾਣੀ ਕਿ ਡਰਾਮਾ ਕਰਤਾ।
ਸ਼ਰਾਰਤ ਕੀਤੀ ਆ।
ਉਹ ਡਰਾਮਾ ਉਹਨਾਂ ਦੇ ਵਕੀਲ ਬੈਠੇ ਦੱਸ ਦਿੰਦੇ ਐ, ਜਿਹੜੀਆਂ ਤਕੜੀਆਂ ਆਪਣੇ ਹੈਗੀਆਂ ਫਰਮਾਂ, ਉਹਨਾਂ ਦੇ ਵਕੀਲ ਬੈਠੇ ਉਹ ਦੱਸ ਦਿੰਦੇ ਤੁਸੀਂ ਐਂ ਕਰਕੇ ਡਲੇ ਮਾਰੋ ਬੱਸ ਦੇ, ਵੀ ਆਪਾਂ ਆਹ ਚੀਜ਼ ਵਿਖਾ ਦਿਆਂਗੇ।
ਹਾਂ, ਡਰਾਮਾ ਕਰਤਾ ਵੀ ਹਾਂ।
ਉੱਥੇ ਪਬਲਿਕ ਡਲੇ ਮਾਰ ਰਹੀ ਸੀਗੀ ਤੇ ਬੱਸ ਭਜਾ ਰਹੀ ਹੈ ਬੱਸ।
ਹੂੰ
ਆਹ ਚੀਜ਼ ਆ, ਹੋਰ ਕੀ ਹੈ, ਸੱਚਾਈ ਹੈ ਜਿਹੜੀ।
ਅਸੀਂ ਸਪੀਡ ਬ੍ਰੇਕਾਂ ਤੇ ਬੈਠੇ ਸੀਗੇ ਜੀ ਜਦੋਂ ਬੱਸ ਲੰਘੀ ਆ, ਸਹੀ ਸਲਾਮਤ ਬੱਸ ਗਈ ਆ।
ਹਾਂ, ਅਸੀਂ ਵੀ ਮਗਰ ਹੀ ਆ ਰਹੇ ਹਾਂ, ਪਰ ਕੋਈ ਬੰਦਾ ਹੀ ਹੈ ਨਹੀਂ ਸੀ ਇੱਥੇ ਤਾਂ।
ਹੂੰ ਹੂੰ ਜੇ ਡਲੇ ਵੱਜਣ ਤੇ ਫਿਰ ਬੱਸ ਨਹੀਂ ਭੱਜ ਸਕਦੀ ਸੀ।
ਡਲਾ ਉਹਦੇ ਕਿਹਨੇ ਮਾਰਨਾ ਹੈ? ਦੇਖੋ ਤੁਸੀਂ। ਹਾਂ, ਫਿਰ ਬੱਸ ਕਿਵੇਂ ਭੱਜ ਕੇ ਫਿਰ?
ਅਸੀਂ ਤਾਂ ਜੀ ਰਸਤਾ ਪੱਧਰ ਕਰੀ ਜਾਂਦੇ ਜਦੋਂ ਸਾਡੇ ਕੋਲ ਦੀ ਬੱਸ ਲੰਘੀ ਆ, ਬਹੁਤ ਨਜਾਇਜ਼ ਆ ਤੇ ਡਲੇ ਬੁੜਕੇ ਆ ਨਜਾਇਜ਼ ਆ।
ਹੂੰ
ਤੇ ਇੱਥੋਂ ਸਹੀ ਸਲਾਮਤ ਬੱਸ ਗਈ ਆ।
ਹੂੰ
ਜਾ ਕੇ ਜਦੋਂ ਸਾਨੂੰ ਪਤਾ ਲੱਗਿਆ, ਕਹਿੰਦੇ ਬੱਸ ਥਾਣੇ 'ਚ ਖੜੀ ਆ, ਤੇ ਬਾਅਦ 'ਚ ਫੋਨ ਆਇਆ ਤੇ ਕਹਿੰਦੇ ਬੱਸ ਦੇ ਕਿਸੇ ਨੇ ਸੀਸੇ ਭੰਨਤੇ, ਤੇ ਇਹਦਾ ਮਤਲਬ ਅੰਦਰੋਂ ਹੀ ਕੋਈ ਸ਼ਰਾਰਤ ਕਰਨ ਵਾਲਾ, ਉਹ ਸਾਡੇ ਪਿੰਡ ਨੂੰ ਬਦਨਾਮ ਕਰਨ ਵਾਲਾ।
ਹੂੰ ਹੂੰ
ਅੱਗੇ ਵੀ ਸਾਡੇ ਪਿੰਡ ਨਾਲ ਸਿਆਸਤ ਹੋ ਗਈ ਸੀ, ਸਾਡੇ ਪਿੰਡ ਦੇ ਨੌਜਵਾਨਾਂ ਤੇ ਕੇਸ ਲਾਤਾ ਸੀ ਝੂਠਾ ਜੀ ਕਿ ਉਹਨਾਂ ਨੇ ਰਾਜ ਬੱਸਾਂ ਦੇ ਸੀਸੇ ਭੰਨਤੇ, ਪਰ ਭੰਨੇ ਉਹਨਾਂ ਨੇ ਆਪ ਸੀ।
ਹੂੰ
ਕਿਉਂਕਿ ਇਹ ਹੁਣ ਜਾਂ ਤਾਂ ਮਹਿਕਮਾ ਜਾਣੇ, ਪੁਲਿਸ ਵਾਲੇ ਜਾਣਨ, ਤੇ ਜਾਂ ਜਿਹੜੇ ਬੱਸਾਂ ਵਾਲੇ ਉਹ ਜਾਣਨ ਜੀ।
ਹੂੰ ਨਹੀਂ, ਜੇ ਸ਼ੀਸ਼ਾ ਭੱਜਿਆ ਹੋਊਗਾ ਮਾੜਾ ਮੋਟਾ ਤੇ ਕੱਚ ਵੀ ਖਿਲਰਿਆ ਹੋਊਗਾ, ਕੱਚ
ਹਾਂ, ਕੱਚ ਤਾਂ ਹੋਊਗਾ।
ਖਿੱਲਰੂ ਆਇਆ।
ਖਿਲਰਿਆ ਹੋਊਗਾ, ਫਿਰ ਕੱਚ ਦਿਖਾਉਣ।
ਹਾਂ ਹਾਂ, ਉਹ ਤੁਸੀਂ ਕੈਮਰੇ ਦਾ ਚੈੱਕ ਕਰੋ ਜੀ।
ਹਾਂਜੀ, ਇਹੀ ਤਾਂ ਰੌਲਾ ਜੀ। ਅਸੀਂ ਹੁਣ ਚੈੱਕ ਕਰ ਸਕਦੇ ਹੋ ਜੀ, ਬਾਕੀ ਰੋਡ ਦੇਖ ਲਓ ਜੀ, ਰੋਡ ਬਹੁਤ ਛੋਟਾ ਜੀ। ਅਸੀਂ ਤਾਂ ਰਾਤਾਂ ਨੂੰ 12-12 ਵਜੇ ਤੱਕ ਉੱਥੇ ਰੋਡ ਦੀ ਰਾਖੀ ਕਰਦੇ ਹਾਂ, ਤੇ ਫਿਰ ਸਾਡੇ ਕਿਹੜਾ ਕੋਈ ਘਰ-ਬਾਰ ਨਹੀਂ ਗਈ, ਅਸੀਂ ਲੋਕਾਂ ਦੇ ਮਾਰੇ ਤੁਰੇ ਫਿਰਦੇ ਹਾਂ, ਪਰ ਇਹ ਜਮਾਂ 2 ਮਿੰਟ ਹੌਲੀ ਨਹੀਂ ਕਰਦੇ।
ਹੂੰ ਹੂੰ ਜੀ। ਹੂੰ ਇਹ ਰੋਡ ਵਜ੍ਹਾ ਕੀ ਹੈ, ਕਾਰਨ ਚੌੜਾ ਕਿਉਂ ਨਹੀਂ ਹੁੰਦਾ? ਕਹਿੰਦੇ ਵੀ ਜੇ ਟੋਲ ਪਲਾਜ਼ਾ ਜਿੱਦਾਂ ਉਹਦੇ ਨਾਲ ਵੀ ਕੋਈ ਮਿਲੀ ਭੁਗਤ ਲੱਗਦੀ ਹੈ ਕੋਈ?
ਉਹਦੇ ਨਾਲ ਤਾਂ ਜੀ ਪੂਰਾ ਜੀ, ਕਿਉਂਕਿ ਜੇ ਇਹ ਰੋਡ ਵੱਡਾ ਕਰਤਾ ਜੀ ਤੇ ਉਹਨਾਂ ਨੂੰ ਟੈਕਸ ਨਹੀਂ ਮਿਲਣਾ, ਤੇ ਜੇ ਟੈਕਸ ਮਿਲ ਗਿਆ ਤਾਂ ਫਿਰ ਖਤਮ ਆ ਕੰਮ।
ਹੂੰ
ਇੱਕ ਟਾਈਮ ਜੀ ਇਹਨਾਂ ਦੇ ਇੱਕ ਬੱਸ ਹੈ, ਇੱਕ ਦੇ ਨਾਲ ਦੋ ਚਲਾਉਂਦੇ ਆ।
ਹੂੰ
ਅੱਛਾ, ਇਹ ਤਾਂ ਸਰਮਾਏਦਾਰ ਆ, ਪੈਸੇ ਦੇ ਦਿੰਦੇ ਆ, ਇਹਨਾਂ ਦੇ ਚੱਲ ਜਾਂਦੀਆਂ।
ਹੂੰ
ਜਿਹੜੇ ਗਰੀਬ ਮਰ ਗਿਆ ਇਹ, ਇਹਨੂੰ ਕੌਣ ਦੇਊਗਾ?
ਹੂੰ ਜੀ
ਕੌਣ ਦੇਊਗਾ ਇਹਨਾਂ ਨੂੰ?
ਪਹਿਲਾਂ ਗਵਰਨਮੈਂਟ ਪ੍ਰਸ਼ਾਸਨ, ਇੱਕ ਮਿੰਟ, ਗਵਰਨਮੈਂਟ ਪ੍ਰਸ਼ਾਸਨ ਨੂੰ ਇਹ ਚਾਹੀਦਾ ਵੀ ਤੁਸੀਂ ਤਾਂ ਚੰਦ ਪੈਸੇ ਲੈ ਕੇ ਸਿਆਸਤ, ਭਗਵੰਤ ਮਾਨ ਆ ਗਿਆ, ਬਾਦਲ ਆ ਗਿਆ, ਕੈਪਟਨ ਆ ਗਿਆ, ਇਹਨਾਂ ਦੇ ਤੋਰੀ ਫੁਲਕਾ ਚੱਲ ਗਿਆ।
ਕੀ ਹੈ, 5-4 ਲੱਖ ਕਹਿਣਗੇ ਲੈ ਲਓ।
ਹੂੰ
ਇਹਨਾਂ ਨੂੰ ਜਿੰਨੇ ਇੱਕ ਟਾਈਮ ਆ ਤੇ ਇੱਕ ਹੀ ਟਾਈਮ ਰੋਡ ਤੇ ਚੱਲੇ।
ਹੂੰ
ਜਿੰਨਾ ਚਿਰ ਇਹ ਕੰਮ ਨਹੀਂ ਨਾ ਇਹ ਰੋਡ ਤੇ ਹੁੰਦਾ, ਉਹਨਾਂ ਚਿਰ ਬੰਦੇ ਮਰਨੋਂ ਨਹੀਂ ਹਟਦੇ।
ਹੂੰ
ਹੁਣ ਲਾ ਲਓ ਜੀ, ਇੱਕ ਟਾਈਮ ਹੈ, ਤਿੰਨ ਆ ਗਈਆਂ ਤੇ ਸਵਾਰੀ ਚੱਕਣੀ ਹੈ, ਸਵਾਰੀ ਉਹੀ ਹੈ, ਲਤੜਨਗੇ ਸਾਨੂੰ, ਹੋਰ ਕੀ ਕਰਨਗੇ?
ਹੂੰ ਹੂੰ ਹੂੰ
ਜਦੋਂ ਇੱਕ ਟਾਈਮ 2 ਮਿੰਟ ਟਾਈਮ ਆ ਜੀ ਇਹਦੇ ਤੇ, 2 ਮਿੰਟ ਆ, ਚਾਰ ਬੱਸਾਂ ਕਿਵੇਂ ਟਪਾਉਂਗੇ? ਟਪਾਓ।
ਲਤੜੋਗੇ ਤੁਸੀਂ?
ਟਾਈਮ ਥੋੜਾ ਤੁਸੀਂ ਕਹਿੰਦੇ ਆ।
ਟਾਈਮ 2 ਮਿੰਟ ਦੀ ਸਰਵਿਸ ਸੀ ਸਹੀ ਰੂਟ ਤੇ, ਸਹੀ ਪਰਮਿਟ ਤੇ 2 ਮਿੰਟ ਦਾ ਟਾਈਮ, 2 ਮਿੰਟ ਬਾਅਦ ਦੂਜੀ ਬੱਸ ਆ ਜਾਂਦੀ ਹੈ। ਜਦੋਂ 2 ਮਿੰਟਾਂ 'ਚ ਇਹ ਤਿੰਨ ਸਵਾਰੀਆਂ ਚਾਰ ਬੱਸਾਂ ਤੋਰ ਲੈਂਦੇ ਆ ਤੋਂ ਲੱਦਣਗੇ ਜੀ, ਹੋਰ ਕੀ ਕਰਨਗੇ? ਇਹ ਕਿਉਂ ਨਹੀਂ ਕੰਟਰੋਲ ਹੁੰਦਾ? ਇਹਨਾਂ ਨੇ ਚੰਦ ਪੈਸੇ ਇਹਨਾਂ ਨੇ ਲੈਣੇ ਆ, ਲੋਕਾਂ ਨੂੰ ਕਿਉਂ ਮਾਰਦੇ ਆ? ਇਹ ਹੁਣ ਵੀ ਆ ਵੇਖ ਲਓ, ਹੁਣ ਦੀਪ ਦਾ ਚੈੱਕ ਕਰ ਲਓ, ਇੱਕ ਦਾ ਟਾਈਮ ਹੋਊਗਾ, ਦੋ ਨਾਲ ਜਾਲੀ ਹੁਣੇ ਕਰ ਲਓ। ਹੁਣ ਪਹਿਲਾਂ ਜਿੱਦੇ ਫੜੀਆਂ ਉਹਦੇ ਵੀ ਇਹੀ ਕੰਮ ਸੀ, ਇਹੀ ਰਾਜ ਵਾਲਿਆਂ ਦਾ, ਇਹੀ ਦੀਪ ਵਾਲਿਆਂ। ਲਿਬੜਾ ਵਾਲੇ ਨਹੀਂ ਮਾਰਦੇ ਕਿਸੇ ਨੂੰ ਲਿਬੜਾ ਕਦੋਂ ਦੀ ਚੱਲਦੀ, ਬੰਦਾ ਮਾਰਿਆ ਇਹ ਅੱਜ ਤੱਕ ਕਿਆ ਮੈਥੋਂ ਵੱਡੀ ਉਮਰ ਦੇ ਖੜਿਆ, ਲਿਬੜਾ ਵਾਲੇ ਨੇ ਇੱਕ ਵੀ ਬੰਦਾ ਮਾਰਿਆ?
ਜੀ।
ਉਹਨਾਂ ਦਾ ਉਹੀ ਟਾਈਮ ਆ, ਉਹੀ ਗੱਡੀ ਹੈ। ਉਹ ਐਵੇਂ ਗਵਰਨਮੈਂਟ ਵਾਲੇ, ਉਹਨਾਂ ਦਾ ਇੱਕ ਟਾਈਮ ਇੱਕ ਹੀ ਗੱਡੀ ਹੈ।
ਜੀ।
ਇਹ ਚੋਰਾਂ ਨਾਲ ਕੁੱਤੀ ਰਲੀ ਆ ਜੀ। ਜਿੰਨਾ ਚਿਰ ਇਹਨਾਂ ਲੋਕਾਂ ਨੂੰ ਕੰਟਰੋਲ ਨਹੀਂ ਨਾ ਹੁੰਦਾ, ਇਹ ਸਰਕਾਰਾਂ ਨਹੀਂ ਕਰਦੀਆਂ, ਵੱਡੇ ਲੈਵਲ ਦੇ ਪੈਸੇ ਚੱਲਦੇ ਆ। ਆ ਡਿੰਪੀ ਢਿੱਲੋਂ ਹੁਣ ਮੈਂ ਇਹਦੇ ਨਾਲ ਰਲ ਗਿਆ, ਕਾਹਤੋਂ ਰਲਿਆ? ਵੀ 2.5 ਸਾਲ ਤੋਰੀ ਫੁਰਕਾ ਚਲਾਵਾਂਗੇ, ਆਪਾਂ ਨੂੰ ਕੀ ਹੈ। ਇੱਕ ਬੱਸ ਸੀ 1992 ਤੇ ਸਟਾਰਟ ਹੋਈ ਹੈ ਸਾਡੇ ਦੀਪ, ਤੇ ਅੱਜ 300 ਬੱਸਾਂ ਬਣਾ ਲਈਆਂ, ਉਹ ਕਿਵੇਂ ਬਣ ਗਈਆਂ ਜੀ?
ਜੀ, ਇਹ ਧਰਨਾ ਫਿਰ ਜਿਹੜਾ
ਜਿੰਨਾ ਟਾਈਮ ਮੰਨ ਲਓ ਵੀ ਰੋਡ ਨਹੀਂ ਚੌੜਾ ਹੁੰਦਾ, ਸਾਨੂੰ ਇਹ ਵੱਡੀਆਂ ਬੱਸਾਂ ਤੇ ਕੋਈ ਵੀ ਵੱਡਾ ਵਹੀਕਲ, ਘੋੜੇ ਟਰਾਲੇ ਸਾਨੂੰ ਚਾਹੀਦੇ ਨਹੀਂਗੇ। ਮੰਨ ਲਓ ਮਿੰਨੀ ਬੱਸ ਹੋਵੇ, ਸਾਨੂੰ ਬਸ ਉਹੀ ਬਹੁਤ ਆ। ਮੰਨ ਲਓ ਸਾਨੂੰ ਵੱਡੀਆਂ ਬੱਸਾਂ ਚਾਹੀਦੀਆਂ ਨਹੀਂ। ਜਿੰਨਾ ਟਾਈਮ ਕੋਈ ਰੋਡ ਰਾਡ ਨਹੀਂ ਚੌੜਾ ਹੁੰਦਾ, ਓਨਾ ਟਾਈਮ ਵੀ ਸਾਨੂੰ ਇਹ ਚਾਹੀਦੇ ਨਹੀਂ ਇਹੋ ਜਿਹਾ ਕੁਛ, ਕਿਉਂਕਿ ਬਈ ਮੰਨ ਲਓ 2 ਮਹੀਨਿਆਂ ਦੇ ਵਿੱਚ ਕਿਸੇ ਨਾ ਕਿਸੇ ਦੀ ਮੰਨ ਲਓ ਮੌਤ ਹੋਣੀ। ਜਿਹੜੀਆਂ ਫੇਟਾਂ ਫੂਟਾਂ ਵੱਜਦੀਆਂ, ਉਹਨਾਂ ਦੀ ਕੋਈ ਪਰਵਾਹ ਨਹੀਂ। ਉਹ ਤਾਂ ਮੰਨ ਲਓ ਆਮ ਤੌਰ ਤੇ ਮੰਨ ਲਓ ਇੱਕ ਅੱਧੇ ਨੂੰ ਡੇਲੀ ਦਾ ਕੰਮ ਹੀ ਆ, ਫੇਟ ਫੂਟ ਤਾਂ ਵੱਜਦੀ ਰਹਿੰਦੀ ਆ। ਤੇ ਮੰਨ ਲਓ ਇਹ ਤਾਂ ਮਾਰ ਕੇ ਸਿੱਟ ਗਏ ਤੇ ਉਹਦੀ ਕੁੱਤੇ ਬਿੱਲੇ ਇੰਨੀ ਕਦਰ ਨਹੀਂ ਹਨਾ। ਰੁਕਣਾ ਤਾਂ ਚਾਹੀਦਾ ਬੱਸ ਨੂੰ, ਚਲੋ ਚਲੋ ਵੱਜ ਗਈ ਬੱਸ ਫਿਰ।
ਜੀ।
ਮੰਨ ਲਓ ਵੀ ਆਪਣਾ ਤਾਂ ਇਹੀ ਕਹਿਣਾ ਵੀ ਜਿੰਨਾ ਟਾਈਮ ਰੋਡ ਨਹੀਂ ਚੌੜਾ ਹੁੰਦਾ, ਸਾਨੂੰ ਇਹ ਵੱਡੀਆਂ ਬੱਸਾਂ ਚਾਹੀਦੀਆਂ ਹੀ ਨਹੀਂ ਤੇ ਨਾ ਹੀ ਮੰਨ ਲਓ ਕੋਈ ਘੋੜਾ ਟਰਾਲਾ ਲੰਘੇ ਜਿੱਧਰ ਉੱਧਰ ਮੰਨ ਲਓ ਰੋਡ ਹੈਗਾ ਉਹ ਜਿੱਦੇ ਵਾਲਾ, ਉੱਧਰ ਦੀ ਲੰਘਣ ਸਭ, ਤੇ ਓਨਾ ਟਾਈਮ ਕੋਈ ਮੰਨ ਲਓ ਨਾ ਲੰਘੇ ਇੱਧਰ ਦੀ।
ਜੀ।
ਓਵਰਲੋਡ ਗੱਡੀ ਚੱਲਦੀ ਹੈ, ਨਹੀਂ ਕਰਦਾ।
ਬੱਸ ਦੇ ਵਿੱਚ ਸਵਾਰੀਆਂ ਕਿੰਨੀਆਂ
ਸਵਾਰੀਆਂ ਬਹੁਤ ਸੀ ਬੱਸ 'ਚ।
ਭਰੀ ਸੀ?
ਹਾਂ, ਭਰੀ ਸੀ ਬੱਸ।
ਜਦੋਂ ਜਾਣੀ ਕਿ ਐਕਸੀਡੈਂਟ ਹੋ ਜਾਂਦਾ, ਕੋਈ ਸਵਾਰੀਆਂ ਨੇ ਕਿਹਾ ਨਹੀਂ ਭਾਈ ਬੱਸ ਰੋਕੋ ਰੋਕੋ, ਥੱਲੇ ਤੁਸੀਂ ਪਿੱਛੇ ਬੰਦਾ ਮਾਰਿਆ, ਤੇ ਸਵਾਰੀਆਂ ਨੂੰ ਪਤਾ ਹੀ ਲੱਗਿਆ?
ਬੋਲਦੀਆਂ ਨਹੀਂ, ਉਹ ਤਾਂ ਚੁੱਪ ਕਰਕੇ ਵਿੱਚ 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 ਅਸੀਂ ਬੱਸ ਤਾਂ ਫੁੱਲ ਤੇ ਸੀ, ਪੂਰੀ ਫੁੱਲ ਤੇਜ਼। ਜਦੋਂ ਵੀ ਪਿੱਛੋਂ ਆਏ ਬੱਸ, ਉਦੋਂ ਨੂੰ ਉਹ ਲੈ ਗਏ ਟਪਾ ਕੇ ਸਾਨੂੰ। ਬੱਸ ਮੁੜ ਕੇ ਥਾਣੇ ਮੂਹਰੇ ਖੜੀ ਟਿੱਕਰੀ। ਉਦੋਂ ਬੱਸ ਅਸੀਂ ਭੰਨੇ, ਕਹਿੰਦੇ ਉਹਨਾਂ ਨਹੀਂ ਭੰਨੇ ਆਪੂ ਵੀ। ਅਸੀਂ ਬੱਸ ਸਟੈਂਡ ਅੱਡੇ ਜਾ ਵੜੇ, ਉੱਥੇ ਜੀਐਨਟੀ ਰੋਕਣ ਲੱਗ ਗਿਆ, ਬਾਈ ਨਾਲ ਸੀ ਨਿਰਮਲ ਲੱਗੇ, ਸਾਰਿਆਂ ਨੇ ਜੀਐਨਟੀ ਰੋਕੀਆਂ ਉੱਥੇ। ਤੇ ਬੱਸ ਮੁੜ ਕੇ ਉੱਥੇ ਮੁਲਾਜ਼ਮ ਆ ਗਏ, ਕਹਿੰਦੇ ਚਲੋ ਚਲੋ ਚਲੋ, ਉਹਨਾਂ ਨੇ ਗੱਡੀਆਂ ਤਰਾਤੀਆਂ। ਮੁਲਾਜ਼ਮਾਂ ਨੇ ਸਾਰੀਆਂ ਸੈਟਿੰਗ ਹੁੰਦੀ ਹੈ ਇਹਨਾਂ ਦੀ, 4 ਰੁਪਏ ਦੇਤੇ, ਬਸ ਉੱਧਰ ਹੋ ਗਏ, ਉੱਧਰ ਹੋ ਗਏ। ਆਹ ਕੰਮ ਇਹਨਾਂ ਕੋਲ ਤਾਂ ਬਸ।
ਜੀ, ਜਿਹੜਾ ਹੁਣ ਨਿਰਮਲ ਤੁਸੀਂ ਧਰਨਾ ਲਾਇਆ ਹਨਾ?
ਹਾਂਜੀ।
ਧਰਨਾ ਕਿੰਨਾ ਚਿਰ ਜਾਰੀ ਰੱਖੋਗੇ, ਜਿੰਨਾ ਚਿਰ ਇਨਸਾਫ ਨਹੀਂ ਮਿਲਦਾ ਪਰਿਵਾਰ ਨੂੰ ਉਦੋਂ ਤੱਕ?
ਇਹ ਧਰਨਾ ਸੀ, ਇਹ ਆਕਲੀਆ ਪਿੰਡ ਹੈ ਜੀ, ਨਗਰ ਸਾਡਾ ਗੁਆਂਢੀ ਪਿੰਡ ਹੈ। ਅਸੀਂ ਇਹਨਾਂ ਨਾਲ ਰਾਏ ਮਸ਼ਵਰਾ ਕਰਾਂਗੇ, ਧਰਨਾ ਅਸੀਂ ਨਾਲ ਇਹਨਾਂ ਦਾ ਸਹਿਯੋਗ ਦੇਵਾਂਗੇ ਜਿੰਨਾ ਚਿਰ ਸਾਡਾ ਕੋਈ ਹੱਲ ਨਹੀਂ ਕਰਦੀ। ਨਹੀਂ ਇਹ ਤਾਂ ਚਲੋ ਅੱਜ ਇਹਨਾਂ ਤੇ ਵਾਰੀ ਆਈ, ਕੱਲ੍ਹ ਨੂੰ ਆਪਣੇ ਤੇ ਵੀ ਆ ਸਕਦੀ ਹੈ ਤਾਂ।